ਲਾਈਵ ਚੱਲਦਾ, ਕਈਆਂ ਨੇ ਕਿੰਤੂ ਵੀ ਕਰਨਾ, ਪਰ ਕਰੀ ਜਾਣ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਜਿਹਨੇ ਮੰਨਣਾ ਨਹੀਂ ਉਹ ਤਾਂ ਮੰਨਣਾ ਹੀ ਨਹੀਂ, ਪਰ ਕਰਕੇ ਵੇਖੋ। ਅੱਜ ਤਾਂ ਇਸ ਚੀਜ਼ ਨੂੰ ਸਾਇੰਸ ਨੇ ਵੀ ਮੰਨ ਲਿਆ ਵੀ ਜਦੋਂ ਕੋਈ ਸਾਧਨਾ ਕਰਨ ਵਾਲਾ ਇੱਕ ਜਗ੍ਹਾ ਤੇ ਬੈਠਦਾ ਹੈ, ਉਹ ਜਗ੍ਹਾ ਦਾ ਔਰਾ ਬਣ ਜਾਂਦਾ। ਜਦੋਂ ਉਸ ਔਰੇ ਦੇ ਵਿੱਚ ਕੋਈ ਜਾਂਦਾ ਹੈ, ਉਹਦਾ ਮਨ ਜਿਹੜਾ ਹੈ ਉਹ ਇੱਕਦਮ ਟਿਕ ਜਾਂਦਾ, ਉਹਨੂੰ ਫਿਰ ਯਤਨ ਕਰਨ ਦੀ ਲੋੜ ਨਹੀਂ ਪੈਂਦੀ। ਜੇ ਤੁਸੀਂ ਇੱਕ ਥਾਂ ਬੈਠ ਕੇ ਸਿਮਰਨ ਕਰਨਾ ਸ਼ੁਰੂ ਕਰ ਦਿਓਗੇ, ਰੋਜ਼ ਇੱਕੋ ਸਮੇਂ ਅੰਮ੍ਰਿਤ ਵੇਲੇ ਬੈਠਣਾ ਸ਼ੁਰੂ ਕਰ ਦਿਓਗੇ, ਉਹ ਜਗ੍ਹਾ ਤੁਹਾਡੀ ਸਿੱਧ ਹੋ ਜਾਵੇਗੀ। ਜਦੋਂ ਆਪਾਂ ਗੁਰੂ ਘਰ ਜਾਂਦੇ ਆ, ਕਿਉਂ ਮਨ ਸ਼ਾਂਤ ਹੁੰਦਾ? ਕਿਉਂਕਿ ਉਹ ਜਗ੍ਹਾ ਦੇ ਵਿੱਚ ਬਾਣੀ ਦਾ ਔਰਾ ਬਣਿਆ ਹੋਇਆ। ਹਰਮੰਦਰ ਸਾਹਿਬ ਜਾਂਦਿਆਂ ਹੀ ਕਿਉਂ ਮਨ ਟਿਕ ਜਾਂਦਾ, ਟੈਨਸ਼ਨਾਂ ਕਿਉਂ ਦੂਰ ਹੋ ਜਾਂਦੀਆਂ, ਮਨ ਸ਼ਾਂਤ ਕਿਉਂ ਜਾਂਦਾ, ਅੰਦਰੋਂ ਉਦਾਸੀ ਕਿਉਂ ਖਤਮ ਹੋ ਜਾਂਦੀ ਹੈ, ਫਿਕਰ ਕਿਉਂ ਮੁੱਕ ਜਾਂਦਾ ਹੈ? ਕਿਉਂਕਿ ਔਰਾ ਬਣਿਆ ਹੋਇਆ। ਜਦੋਂ ਉਸ ਔਰੇ ਦੇ ਵਿੱਚ ਪ੍ਰਵੇਸ਼ ਕਰ ਗਏ, ਤੁਹਾਡਾ ਸਿਮਰਨ ਆਪਣੇ ਆਪ ਚੱਲ ਪਵੇਗਾ।